ਸਦੇ ਕੀ ਕਰਦਾ ਟੈਕਟਿਕਸ ਲਾਦਾ ਆਏ ਕੱਮ ਸਦੇ ਹੜਕ ਲੰਗਾ ਵਾ ਟੈਕ ਵਾਲਾ ਕਿੱਥੇ ਹੜਕ ਉਹ ਚਾਪੇ ਕਿੱਥੇ ਨਾ ਵਾਲਾ ਡੇਕ ਕਿੱਥੇ ਆ ਟੈਕ ਕਾ ਕਿੱਥੇ ਆ ਕਿੰਨੇ ਆ 2 2 ਇਹ ਵਿੱਚ ਕੀ ਰੱਖਿਆ ਜਾਜ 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 ਉੜਦਾ ਹਾਂ

कितने डाले 100 द 100 द हां भाजी दमड एट एटर केड़ा भाई जो का मेला है हूं मेला है